ਪੰਜਾਬ ਸਰਕਾਰ ਵੱਲੋਂ ਇਸ ਮੌਕੇ ਤੇ ਟੈਂਟ ਸਿਟੀਜ਼ ਜੋ ਕੀ ਹੈ ਉਹ ਲੋਕਾਂ ਲਈ ਬਣਾਈ ਗਈ ਹੈ। ਜੋ ਸ਼ਰਧਾਲੂ ਦੂਰ ਦਰਾਡਿਆਂ ਤੋਂ ਇੱਥੇ ਪਹੁੰਚ ਰਹੇ ਨੇ, ਉਹਨਾਂ ਦੀ ਸਹੂਲਤ ਦੇ ਲਈ ਟੈਂਟਸ ਜੋ ਕੀ ਹੈ ਉਹ ਬਣਾਏ ਗਏ ਨੇ। ਇਹ ਫੋਰ ਬੈੱਡਡ ਟੈਂਟਸ ਜੋ ਕੀ ਹੈ, ਜਿੱਥੇ ਇਸ ਵਕਤ ਅਸੀਂ ਮੌਜੂਦਾ ਤਸਵੀਰਾਂ ਦੇ ਵਿੱਚ ਪਹਿਲਾਂ ਤੁਹਾਨੂੰ ਅੰਦਰੋਂ ਟੈਂਟਸ ਜੋ ਕੀ ਹੈ ਉਹ ਦਿਖਾ ਦਈਏ। ਇਹ ਫੋਰ ਬੈੱਡਡ ਉਹ ਟੈਂਟਸ ਨੇ ਜਿੱਥੇ ਕਿ ਲੋਕਾਂ ਦੇ ਰਹਿਣ ਦੇ ਲਈ ਇੰਤਜ਼ਾਮ ਜੋ ਕੀ ਉਹ ਕੀਤਾ ਗਿਆ ਤੇ ਕਾਫੀ ਜੋ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ ਦੂਰ ਦਰਾਡਿਆਂ ਤੋਂ ਵੀ, ਉਹ ਵੀ ਇੱਥੇ ਆ ਕੇ ਜੋ ਕੀ ਹੈ ਖਾਸ ਤੌਰ ਤੇ ਟੈਂਟ ਸਿਟੀਜ਼ ਦੇ ਵਿੱਚ ਰਹਿਣਾ। ਬਾਬਾ ਜੀ, ਕਿੱਥੋਂ ਆਏ ਹੋ ਤੁਸੀਂ ਬਾਬਾ ਜੀ, ਤੇ ਜੋ ਅਰੇਂਜਮੈਂਟ ਇੱਥੇ ਕੀਤਾ ਗਿਆ ਟੈਂਟ ਸਿਟੀਜ਼ ਦਾ, ਕਿਉਂਕਿ ਇੱਥੇ ਕਾਫੀ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਨੇ ਆਉਣਾ, ਤਾਂ ਕਿਵੇਂ ਤੁਹਾਨੂੰ ਅਰੇਂਜਮੈਂਟ ਲੱਗ ਰਿਹਾ ਸਾਰਾ ਟੈਂਟ ਸਿਟੀ ਦਾ ਤੇ ਬਾਕੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਾ ਪੰਥ, ਸਮੁੱਚੇ ਧਰਮਾਂ ਦੇ ਲੋਕ ਇਕੱਤਰ ਹੋ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸ਼ਹਾਦਤ ਦਿਹਾੜਾ ਮਨਾ ਰਹੇ ਨੇ। ਸਾਢੇ ਤਿੰਨ ਸੌ ਸਾਲਾ ਜੋ ਅਰਧ ਸ਼ਤਾਬਦੀ ਦੇ ਰੂਪ ਵਿੱਚ ਮਨਾਇਆ ਜਾ ਰਿਹਾ ਹੈ। ਸ਼ਹੀਦ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਨ੍ਹਾਂ ਦੀ ਸ਼ਹੀਦੀ ਨਾਲ ਸਤਿਗੁਰਾਂ ਦੇ ਹੋਈ। ਤਾਂ ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਹੀਦੀ ਆ, ਉਹ ਮਨੁੱਖੀ ਅਧਿਕਾਰਾਂ ਦੀ ਖਾਤਰ ਹੋਈ ਹੈ। ਉਹ ਇਸ ਲਈ ਸਾਰੇ ਧਰਮਾਂ ਦੇ ਸਾਂਝਾ ਸੰਮੇਲਨ ਹੈ। ਸਿੱਖ ਧਰਮ ਦੇ ਵਿੱਚ ਇੱਕ ਅਦੁੱਤੀ ਸ਼ਹਾਦਤ ਬੜਾ ਵੱਡਾ ਮਾਇਨਾ ਰੱਖਦੀ ਹੈ। ਤੋ ਇੱਥੇ ਜਿੰਨੇ ਵੀ ਅੱਜ ਸਾਢੇ ਸਾਢੇ ਤਿੰਨ ਸੌ ਸਾਲਾਂ ਤੇ ਸੰਗਤਾਂ ਪਹੁੰਚ ਰਹੀਆਂ ਨੇ ਸਤਿਗੁਰਾਂ ਨੂੰ ਨਤਮਸਤਕ ਹੋਣ ਵਾਸਤੇ, ਸੰਗਤ ਨੂੰ ਵੱਧ ਤੋਂ ਵੱਧ ਆਉਣਾ ਚਾਹੀਦਾ। ਉੱਥੇ ਪ੍ਰਬੰਧਾਂ ਦੀ ਗੱਲ ਕਰੀਏ, ਬਹੁਤ ਸੋਹਣੇ ਯੋਗ ਪ੍ਰਬੰਧ ਕੀਤੇ ਹੋਏ ਨੇ ਟੈਂਟ ਸਿਟੀ ਦੇ ਵਿੱਚ ਵੀ। ਜਿੱਦਾਂ ਆਪਾਂ ਕਿਸੇ ਫਾਈਵ ਸਟਾਰਾਂ 'ਚ ਜਾ ਕੇ ਰਹਿੰਦੇ ਹਾਂ ਕਮਰੇ, ਇੱਦਾਂ ਦੇ ਵਧੀਆ ਕਮਰੇ ਬਣੇ ਹੋਏ ਨੇ। ਹਰ ਸਹੂਲਤ ਮੁਹੱਈਆ ਕਰ, ਗੀਜ਼ਰਾਂ ਤੱਕ ਨਾ, ਕਮਰਿਆਂ ਵਿੱਚ ਅਟੈਚ ਬਾਥਰੂਮ, ਲਾਈਟ, ਸਾਰਾ ਕੁਛ ਕੀਤਾ ਹੋਇਆ। ਸਾਡਾ ਇੱਥੇ ਲੰਗਰ ਦੀ ਸੇਵਾ ਚੱਲ ਰਹੀ ਹੈ ਅਤੇ ਲਗਾਤਾਰ, ਚਲੋ ਮਹਾਰਾਜ ਨੇ ਕਿਰਪਾ ਕਰਕੇ ਸੇਵਾ ਲਈ ਹੈ, ਲੰਗਰ ਦੀਆਂ ਸੇਵਾਵਾਂ ਨਿਭਾ ਰਹੇ ਹਾਂ। ਕੁੱਲ ਮਿਲਾ ਕੇ ਬਹੁਤ ਸੋਹਣਾ ਪ੍ਰਬੰਧ ਕੀਤਾ ਹੋਇਆ, ਕਿਸੇ ਗੱਲ ਦੀ ਕੋਈ ਕਮੀ ਨਹੀਂ ਹੈਗੀ ਸੰਗਤ ਲਈ। ਹਾਂ,
ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਨਾਲ ਤੁਸੀਂ ਲੰਗਰ ਦੀ ਸੇਵਾ ਨਿਭਾ ਰਹੇ ਹੋ, ਇਸ ਤੋਂ ਇਲਾਵਾ ਆਮ ਆਦਮੀ ਕਲੀਨਿਕ ਵੀ ਜੋ ਕੀ ਹੈ ਲਾਏ ਗਏ ਨੇ, ਕਿਸੇ ਤਰੀਕੇ ਦੀ ਕੋਈ ਦਿੱਕਤ ਇੱਥੇ ਸੰਗਤਾਂ ਨੂੰ ਆਉਂਦੀ ਹੋਈ ਨਜ਼ਰ ਆ ਰਹੀ ਹੈ?
ਦੇਖੋ, ਗੱਲ ਇਹ ਆ ਵੀ ਸਰਕਾਰਾਂ ਦਾ ਫਰਜ਼ ਹੁੰਦਾ ਕਿ ਉਹ ਪ੍ਰਬੰਧ ਕਰਨ। ਹਰ ਕੰਮ ਦੇ ਵਿੱਚ ਸਰਕਾਰਾਂ ਦੀ ਡਿਊਟੀ ਹੁੰਦੀ ਹੈ, ਪਰ ਮੇਰਾ ਖਿਆਲ ਆ ਵੀ ਡਿਊਟੀ ਵਧੀਆ ਨਿਭਾ ਰਹੇ ਨੇ, ਚੰਗੇ ਢੰਗ ਨਾਲ ਨਿਭਾ ਰਹੇ ਨੇ। ਸੋਹਣੀ ਗੱਲ ਆ। ਹਾਂ, ਬਹੁਤ ਧੰਨਵਾਦ ਜੀ।
ਸਾਫ਼ ਤੌਰ ਤੇ ਗੱਲ ਕੀਤੀ ਜਾਵੇ, ਜਿਸ ਤਰੀਕੇ ਨਾਲ ਲੋਕਾਂ ਨੂੰ ਇੱਕ ਉਮੀਦ ਹੁੰਦੀ ਹੈ ਆਪਣੀ ਸਰਕਾਰਾਂ ਤੋਂ ਕਿ ਇਹੋ ਜਿਹੇ ਜਦੋਂ ਕੋਈ ਸਮਾਗਮ ਹੋਣ ਤਾਂ ਉਦੋਂ ਪ੍ਰਬੰਧ ਜੋ ਕਿ ਉਹ ਸਰਕਾਰਾਂ ਵੱਲੋਂ ਵਧੀਆ ਤਰੀਕੇ ਨਾਲ ਕੀਤੇ ਜਾਣ, ਤਾਂ ਉਹ ਵੀ ਕਿਤੇ ਨਾ ਕਿਤੇ ਲੋਕਾਂ ਦਾ ਕਹਿਣਾ ਹੈ ਕਿ ਸਰਕਾਰਾਂ ਵੱਲੋਂ ਵੀ ਆਪਣੀ ਡਿਊਟੀ ਵਧੀਆ ਤਰੀਕੇ ਨਾਲ ਨਿਭਾਈ ਵੀ ਜਾ ਰਹੀ ਹੈ। ਵੀਡੀਓ ਜਰਨਲਿਸਟ ਸਚਿਨ ਅਰੋੜਾ ਦੇ ਨਾਲ ਅਨਮੋਲ ਸਿੰਘ ਗੁਲਾਟੀ, ਨਿਊਜ਼ ਨੇਸ਼ਨ, ਸ਼੍ਰੀ Anandpur ਸਾਹਿਬ।